ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਹਾਂ
Dhillon Farm house ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ।
ਗਾਇਸ, ਮੈਂ ਮੇਰੀ ਵੀ ਵੀਡੀਓ ਬਣਾ।
ਆਜੋ ਆਜੋ ਆਜੋ, ਦੂਆ ਟੋਕਰਾ ਚੱਕ ਲਿਆਇਆ।
ਆ ਮੇਰੀ। ਚਲੋ ਚਲੋ, ਸ਼੍ਰੀ ਰਾਮ ਨੇ
ਚਲੋ ਚਲੋ, ਆਜੋ ਆਜੋ ਆਜੋ।
ਲਿਆ
ਇੱਥੇ ਆਏ ਆ ਅਸੀਂ ਹੁਣ ਸਬਜ਼ੀਆਂ ਤੋੜਨ,
ਬੁਲਾਇਆ ਹੈ, ਚਲੋ।
ਲਿਆਓ।
ਕਿਉਂਕਿ ਅਸੀਂ ਧੁੱਪ ਹੋਰ ਤੇਜ਼ ਹੋ ਜਾਣੀ ਹੈ ਤੇ ਪਹਿਲਾਂ ਫਿਰ ਅਸੀਂ ਖਾ ਰੋਟੀਆਂ ਖਾ ਖੂ ਕੇ ਆਪਣੇ ਘਰਾਂ ਨੂੰ ਵੀ ਜਾਣਾ ਏ, ਤਾਂ ਕਰਕੇ ਉਹ ਤੇ ਪਹਿਲਾਂ ਫਿਰ ਮਾਸੜ ਨੇ ਸਾਨੂੰ ਖੇਤਾਂ 'ਚ ਵੜਤਾ ਵੀ ਸਬਜ਼ੀਆਂ ਤੋੜ ਕੇ ਜਾਇਓ ਸਾਰੀਆਂ, ਹਨਾ ਹਨਾ।
ਨਾ।
ਹਾਂ।
ਕਿੱਡੀਆਂ ਕਿ ਨੇ ਐਡੇ ਐਡੇ ਤੋੜ ਲਾ ਨਾ ਫਿਰ
ਤੋੜ ਲੈ ਵੀ ਤੋੜ ਲੈ।
ਜਿਹੜੀ ਆ ਵੀਡੀਓ ਬਣਾ ਰਹੀ ਹੈ ਨਾ
ਉਹ ਵੀ ਤੋੜ ਲਾ ਤੇ ਉਹ
ਉਧਰ
ਜੀ,
ਜ਼ਿਆਦਾ ਛੋਟੀਆਂ
ਕੀ ਆ ਮਿਲ ਗਿਆ ਭਾਬੀ ਨੂੰ,
ਉਹ ਫਿਰ ਦੇਖ ਲੈ ਜੇ ਤਾਂ ਛੋਟੀਆਂ
ਉਧਰ ਦਿਖ ਰਿਹਾ
ਲੈ ਇਹ ਨਹੀਂ ਹੁਣ ਘਰ ਘਰ ਨੂੰ ਨਾ ਜਾ,
ਤੇ ਇੱਧਰ ਆ।
ਨਾ।
ਲੋਬੀਆਂ ਤੋੜਦੀ।
ਲੋ
ਆ ਆ ਜਿਹੜੀ ਮੈਡਮ ਵੀਡੀਓ ਬਣਾ ਰਹੀ ਹੈ ਨਾ,
ਹਾਂ ਮੈਡਮ ਦੱਸੋ। ਆ ਦੇਖ ਲਓ ਮੇਰਾ ਭਤੀਜਾ ਕੀ ਬੋਲ ਰਿਹਾ, ਉਹਨੂੰ ਮੈਡਮ ਬੋਲ ਰਿਹਾ।
ਆ ਇੱਕ ਨੰਬਰ ਕੀ ਮੈਡਮ, ਪਤਾ ਨਹੀਂ
ਹੂੰ ਹਾਂ ਹਾਂ ਦੱਸ, ਹਾਂ ਦੱਸ, ਬੋਲ ਅੱਗੇ ਬੋਲ, ਬਸ ਗੱਲ ਖਤਮ।
ਇੱਕ ਨੰਬਰ ਕੀ ਮੈਡਮ,
ਇੱਕ ਨੰਬਰ
ਖੜੂਸ ਮੈਡਮ।
ਦੋ ਨੰਬਰ ਕਾ ਮਾਸਟਰ।
ਖੜੂਸ। ਆ ਦੇਖ ਲਓ ਮਾਸੀ ਲੱਗੀ ਫਲੀਆਂ ਤੋੜਨ। ਫਲੀਆਂ 'ਚ ਭਰਿੰਡਾਂ, ਹਾਂ ਕੀੜੇ ਵੀ ਨੇ ਬਈ, ਹੈਗੇ ਨੇ ਕੀੜੇ, ਭਰਿੰਡਾਂ ਬਹੁਤ ਨੇ, ਭਰਿੰਡਾਂ ਨਾਲ ਲੜਾ ਲਈ। ਹੋਰ ਪਿੱਛੇ ਹੋ ਜਾ।
ਕੋਈ ਨਹੀਂ, ਮੋਟਾ ਕਰੋ।
ਹੈ ਇਹਦਾ ਪਹਿਲੇ ਹੀ ਮੋਟਾ ਵਿਚਾਰਾ, ਉਧਰ ਹੋ ਜਾ ਅਬੂ, ਹੋਰ ਸੁੱਜ ਜਾਏਗਾ ਤੂੰ। ਹੋਰ ਜਾ ਉਧਰ ਭੱਗ ਜਾ, ਮੰਮਾ ਕੋਲ ਭੱਗ ਜਾ।
ਕਿਵੇਂ ਹੁਣ ਕਿਵੇਂ?
ਉਹ ਉੱਥੇ ਖੜ ਕੇ ਤੂੰ ਵੀਡੀਓ ਬਣਾਈ, ਅਸੀਂ ਫਲੀਆਂ ਤੋੜਦੇ ਆਂ।
ਦੋ ਦੋ ਫਿਰ
ਆ ਅੰਦਰ ਲੈ ਜਾ ਨੀਤੂ ਕੋਲ, ਦੇਖ ਲਾ ਕੀ ਕਰਦੀ।
ਉਹ ਦੋ ਅੰਦਰ ਨੇ ਕੌਣ ਹੋ?
ਲਓ ਜੀ ਅਸੀਂ ਆ ਗਏ ਭਿੰਡੀਆਂ ਤੋੜਨ। ਆ ਸਾਰੀਆਂ ਮਾਸੀ ਉਹਨਾਂ ਦੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ। ਅੱਜ ਤੁਸੀਂ ਦੇਖੋਗੇ ਮੈਨੂੰ ਮਾਸੀ ਉਹਨਾਂ ਦੀ ਸਬਜ਼ੀਆਂ ਤੋੜਦਿਆਂ ਨੂੰ। ਉੱਥੇ ਤਾਂ ਕਰ ਦਿੰਦੇ ਅਸੀਂ ਖੱਜਲ ਖਵਾਰ ਆਪਣੀਆਂ ਮੱਧ ਮੱਧ ਕੇ। ਸਿਆਲ ਸਾਗ, ਸਿਆਲ ਸਿਆਲ ਅਸੀਂ ਸਾਗ ਬਹੁਤ ਮੱਧਿਆ ਮਾਸੀ, ਬਹੁਤ।
ਹੂੰ ਦੇਖਿਆ,
ਹੋਰ ਸਾਨੂੰ ਸਾਰੇ ਐ ਕਹਿੰਦੇ ਹੁੰਦੇ ਜੇ ਤੋੜਨਾ ਨਹੀਂ ਆਂਦਾ ਵੜਦੇ ਕਿਉਂ ਵਿੱਚ?
ਸਹੀ ਗੱਲ ਆ।
ਵੀ ਜੇ ਹੁਣ ਵੜਾਂਗੇ ਤਾਂ ਹੀ ਸਿੱਖਾਂਗੇ।
ਆ ਫਲੀਆਂ ਖਾ ਲੈਂਦੇ ਹੋ ਤੁਸੀਂ?
ਹੈਂ ਹਾਂ ਖਾ ਲੈਂਦੇ ਆ।
ਤੁਸੀਂ ਖਾ ਲੈਂਦੇ ਹੋ? ਫਿਰ ਤੋੜ ਲਾਂਗੇ ਆਪਾਂ ਜਿਹੜੀਆਂ ਹੈਗੀਆਂ ਨੇ।
ਹਾਂ ਫਲੀਆਂ ਤਾਂ ਖਾ ਲੈਂਦੇ ਆ। ਅੱਜ ਬਣਾਣੇ ਆ ਮੈਂ।
ਮੈਂ ਆਲੇ ਦੁਆਲੇ ਦੇਖ ਕੇ ਆਈ।
ਆ ਵੀ ਤੋੜ ਲਾ।
ਹਾਂ, ਜਿਹੜੀ ਅੱਡੀ ਕੋ
ਠੀਕ। ਸਵੇਰੇ ਸਵੇਰੇ ਮੈਂ ਹਰ ਮਾਸੜ ਨਾਲ ਸੈਰ ਕਰਕੇ ਆਏ ਆ ਇੱਧਰ ਜਿਹੜੇ ਉੱਥੇ ਲਚਕਾਣੀ, ਬਖਸ਼ੀ ਲਚਕਾਣੀ ਕਨੀ ਸੈਰ ਕਰਕੇ ਆਏ ਆ।
ਲਚਕਾਣੀ,
ਭੱਜੇ ਇੰਨਾ ਏ ਹਰ ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ ਦਾ ਤਾਂ ਹੋਣਾ ਹਨਾ ਮਾਸੀ ਉੱਥੇ ਤੱਕ ਜਿੱਥੇ ਤੱਕ ਗਏ ਅਸੀਂ।
ਲਚਕਾਣੀ ਦੇ ਸੂਏ ਆਉਣ ਜਾਣ ਤਿੰਨ ਹੋ ਗਏ।
ਹਾਂ ਆਉਣ ਜਾਣ ਦਾ ਤਿੰਨ ਹੋਊਗਾ, ਬਹੁਤ ਦੂਰ ਤੱਕ ਗਏ ਆ। ਅੱਜ ਪਹਿਲੀ ਵਾਰ ਮੈਂ ਇੰਨੀ ਸੈਰ ਕੀਤੀ ਆ, ਬਹੁਤ ਵਧੀਆ ਲੱਗਿਆ।
ਫਿਰ ਤੂੰ ਇੱਥੇ ਹੀ ਰਹਿ।
ਹਾਂ, ਅੱਜ ਮੈਂ ਜਾਣਾ ਏ, ਮਾਸੀ ਕਹਿੰਦੀ ਰਹਿ ਜਾ, ਮੈਂ ਕਿਹਾ ਔਖਾ ਏ ਕਿਉਂਕਿ ਯੂਵੀ ਟਿਊਸ਼ਨ ਲੱਗਿਆ ਵਾ, ਫਿਰ ਛੁੱਟੀਆਂ ਵੱਜਦੀਆਂ ਨੇ। ਹੋਰ ਫਿਰ ਆਏ ਵੀ ਜੇ ਨਾ ਲਾਇਆ ਵਾ ਹੁੰਦਾ ਫਿਰ ਤਾਂ ਚੱਲ ਚਾਰ ਪੰਜ ਦਿਨ ਹੋਰ ਰਹਿ ਜਾਂਦੇ ਹਨਾ, ਫਿਰ ਉਹਦਾ ਵੀ ਔਖਾ ਏ ਨਾ।
ਹੂੰ।
ਜਾਣ ਤੋਂ ਪਹਿਲਾਂ ਖਾ ਕੇ ਜਾਵਾਂਗੇ ਆਲੂ ਦੇ ਪਰੌਂਠੇ।
ਜਸਪਾਲ ਆਊਗਾ ਕਿ ਛੱਡ ਕੇ ਆਉਣਾ?
ਦੇਖਦੀ ਆ, ਜੇ ਯੂਵੀ ਨਾਲ ਨਾ ਹੁੰਦਾ ਫਿਰ ਤਾਂ ਨੀਤੂ ਨਾਲ ਵਗ ਜਾਂਦੀ ਸਕੂਟਰੀ ਤੇ।
ਹੂੰ।
ਹੁਣ ਯੂਵੀ ਵੀ ਨਾਲ ਹੈ, ਇੱਕ ਕੱਪੜਿਆਂ ਦਾ ਹੋਇਆ ਵੱਡਾ ਝੋਲਾ।
ਫਿਰ ਉਹ ਆਊਗਾ ਕਿ ਲੈਣ ਛੱਡ ਕੇ ਹੀ ਆ?
ਹਾਂ, ਮੈਂ ਦੇਖਦੀ ਆ, ਮਹਾ ਪਹਿਲਾਂ ਰੋਟੀ ਸੋਟੀ ਖਾ ਲਈਏ।
ਠੀਕ ਆ। ਹਲੇ ਤਾਂ ਨਹੀਂ, ਸ਼ਾਮ ਨੂੰ ਚਲੇ ਜਾਈ।
ਸ਼ਾਮ, ਹਾਂ, ਜੇ ਫਿਰ ਲੈ ਕੇ ਜਾਣਾ ਫਿਰ ਸ਼ਾਮ ਤੱਕ, ਫਿਰ ਪਹਿਲਾਂ ਹੈਪੀ ਵੀਰੇ ਨੂੰ ਪੁੱਛ ਲੈਂਦੀ ਆ, ਜੇ ਜਾਂਦੇ ਜਾਂਦੇ ਮਾਂ ਛੱਡ ਜਾਣਗੇ ਫਿਰ ਉਹਨਾਂ ਨੇ ਆਊ ਦੀਤੂ ਪਰ।
ਨਾਲੇ ਕਹਿੰਦੇ ਉੱਥੇ ਜਾਣਾ ਇਹਨਾਂ ਨੇ।
ਹਾਂ, ਕਹਿ ਤਾਂ ਰਹੇ ਆ ਬਾਕੀ
ਇਹਨਾਂ ਨੂੰ ਵੀ ਮੈਂ ਕਹਿ ਰਹੀ ਹਾਂ ਵੀ ਸ਼ਾਮ ਨੂੰ ਚਲੇ ਜਾਇਓ।
ਸ਼ਾਮ ਇਹਨਾਂ ਨੇ ਰਿਸ਼ਤੇਦਾਰੀਆਂ 'ਚ ਘੁੰਮਣਾ, ਇੱਧਰ ਸਾਰੇ ਕਿਤੇ ਜਾਣਾ ਹੈ।
ਅੱਛਾ, ਚਲੋ ਫਿਰ ਤਾਂ।
ਹੂੰ।
ਅਨੰਦਪੁਰ ਕੇ ਸਵਾਈ ਭੂਆ ਨਾਲ
ਹਾਂ
ਆਨੰਦਪੁਰ ਕੇਸੋ ਭੂਆ
ਗੋਡੇ
ਫਿਰ ਹਾਂ।
ਉਹਨਾਂ ਕੋਲ ਵੀ ਜਾਣਾ ਕਹਿੰਦੇ।
ਫੁੱਫੜ ਨੇ ਆਪਰੇਸ਼ਨ ਕਰਾਇਆ ਨਾ, ਗੋਡੇ ਪਵਾਉਣਾ।
ਅੱਛਾ।
ਹਾਂ, ਉੱਥੇ ਜਾਣਾ ਹੈ।
ਮੈਂ ਕਹਿੰਦੇ ਚੱਲ ਘੁੰਮ
ਹਾਂ, ਫਿਰ ਆਇਆ ਵੀ ਨਹੀਂ ਜਾਂਦਾ ਨੀ।
ਹੋਰ ਗਰਮੀ 'ਚ ਨਿਕਲਿਆ ਨੀ
ਫਿਰ ਜੀਰੀ
ਹਾਂਜੀ।
ਜਾਂਦਾ।
ਮਾ ਵੜ ਜਾਣਾ ਨੇ।
ਹਾਂ, ਬਣਾਓ ਜੀ ਬਣਾਓ। ਕੰਡੇ ਲੜ ਰਹੇ ਨੇ ਵਿੱਚ ਹੱਥਾਂ ਦੇ।
ਹੂੰ। ਆਹ ਇੱਕ ਗਿੱਲਾ ਪੁੱਤ।
ਮਿਰਚਾਂ ਮਾਸੀ ਲਾਲ ਹੋਈਆਂ ਪਈਆਂ ਨੇ, ਤੁਸੀਂ ਲਾਲ
ਨਹੀਂ ਨਹੀਂ,
ਤਾਂ ਹਾਂ, ਹੁਣ ਹੁਣ ਤੋੜਾਂਗੇ।
ਹੋ ਕਰੋਗੇ। ਆ ਦੇਖੋ, ਇਹ ਦੇਖ ਮੇਰੇ ਗੁੱਠੇ ਦੇ ਕੰਡੇ ਕਿੰਨੇ ਲੱਗ ਰਹੇ।
ਆ ਵੀ ਜੋਤ, ਤੁਸੀਂ ਹੱਥ ਨਾ ਲਾਇਓ ਪੁੱਤ, ਉਹ ਤਾਂ ਫੋਨ ਫੜਨੇ ਨੂੰ ਕਹਿੰਦਾ ਮੈਂ ਵੀਡੀਓ ਬਣਾ।
ਮੈਂ ਹੱਥ ਹੀ ਲਾਣਾ ਮੈਂ ਤੇ। ਅੱਛਾ, ਫੋਨ ਫੜਨਾ, ਠੀਕ ਹੈ।
ਇੱਥੋਂ ਫੜ ਲਾ, ਉੱਧਰ ਧੁੱਪ ਪੈ ਰਹੀ ਹੈ।
ਫਿਰ ਆ ਲਾਲ ਮਿਰਚਾਂ ਹੋਏ ਤੇ ਤੋੜੋਗੇ ਮਾਸੀ ਤੁਸੀਂ?
ਇੱਥੇ ਗਿੱਲਾ ਵੀ ਆ ਬੱਚੇ। ਆ ਦੇਖੋ, ਹੁਣ ਤੋੜ ਲਾਂਗੇ ਜਿਹੜੀਆਂ ਹੈਗੀਆਂ ਨੇ, ਇਹਦੇ ਨਾਲ ਹੀ ਤੋੜ ਲੈਣੀਆਂ।
ਹਾਂ, ਲਾਲ ਲਾਲ ਤਾਂ ਮੈਂ ਤੋੜ ਲਓ ਨਾ।
ਹੂੰ।
ਮੈਂ ਤਾਂ ਫਿਰ ਮਿਰਚਾਂ ਹੀ ਤੋੜੂੰਗੀ। ਮੇ- ਮੇਰੇ ਤਾਂ ਭਰਿੰਡੀਆਂ ਨਾ ਕੰਡੇ ਲੱਗ ਰਹੇ ਆ, ਕੰਡੇ ਬਹੁਤ ਨੇ।
ਉਹ ਅੱਧਾ ਘੰਟਾ ਉਹ ਨੇ ਉਹ ਸੀਗੀ ਫਲੈਟ ਲੇਟ ਹੋ ਗਈ ਉਹਦੀ, ਸਾਢੇ ਤਿੰਨ, ਤਿੰਨ ਕੁ ਵਜੇ ਹੋ ਗਏ।
ਅਭਿਜੋਤ, ਮਾੜਾ ਜਿਹਾ ਰੋਕ ਕੇ ਨਾ ਰੋਕੀ।
ਊਂ ਉਹਨੇ ਤਿੰਨ ਵਜੇ।
ਤੂੰ ਮਿਰਚਾਂ ਨਾਲ ਭਿੰਡੀਆਂ ਕਿਉਂ ਤੋੜਦੀ ਆ ਭਲਾ?
ਪਏ
ਮੈਨੂੰ ਨਹੀਂ ਪਤਾ ਲੱਗਦਾ।
ਮਾਸੀ ਨੇ ਕਿਹਾ ਵੀ ਆ ਲਾਲ ਮਿਰਚਾਂ ਵੀ ਤੋੜ।
Welcome ਮੈਂ ਪਤਾ ਨਹੀਂ ਇੱਧਰ ਮਿਰਚ ਫੜੀਆਂ ਪਈਆਂ।
ਦੋਨਾਂ ਦੀ ਲੜਾਈ ਹੋ ਜੂ, ਉਹ ਹਰੀਆਂ ਨੇ, ਉਹ ਲਾਲ ਨੇ।
ਮੈਂ ਕਰੀ ਗਗਨੀ ਹੋਈ ਜਾਣ ਦੋ, ਅੱਗੇ ਕਿਆ ਸ- ਲੜਾਈ ਨਹੀਂ ਹੁੰਦੀ ਇਹਨਾਂ ਦੀ?
ਹਨਾ ਵੀ ਹੋ ਜੂ ਨਾ।
ਅੱਗੇ ਕਹੇ ਸੋ ਹੱਸਦੀਆਂ ਨੇ, ਲੜਦੀਆਂ ਹੀ ਨੇ।
ਅੱਛਾ, ਤੇ ਮਾਸੀ ਨੂੰ ਕਹਿੰਦੀ ਆਏ
ਮਾਸੀ ਨੂੰ ਗਲ ਪਵਾ ਦੋ ਮੇਰੇ।
ਆਈ ਨਾ, ਦੂਈ ਵੀ ਆਉਂਦੀ, ਉਹਨੂੰ ਵੀ ਕਹਿਣਾ।
ਅਸੀਂ ਅੱਜ ਭਿੰਡੀਆਂ ਕੀ ਸਬਜ਼ੀ ਬਣਾਉਂਗੇ।
ਲਓ ਜੀ, ਅੱਜ ਸਾਰੇ ਲੱਗ ਗਏ ਸਬਜ਼ੀਆਂ ਤੋੜਨ। ਇੱਧਰ ਦੇਖੋ, ਉੱਧਰ ਵੱਡੀ ਮਾਸੀ ਵੀ ਆ ਗਈ, ਉੱਧਰ ਵੀ ਦਿਖਾ ਦੀ, ਦਾਦੀ ਮੰਮਾ ਆ ਗਈ ਪਿੱਛੇ ਤੇਰੇ, ਉਹ ਦੇਖ ਬੜੀ ਮਾਸੀ ਵੀ ਆ ਰਹੀ ਆ ਹੌਲੀ ਹੌਲੀ
ਓ ਗਾਇਸ, ਬੋਲੋ ਕੁਛ।
ਗਾਇਸ।
ਸਬਜ਼ੀਆਂ ਤੋੜ ਕੇ।
ਗਾਇਸ, ਇਹ ਹੈ ਹਮਾਰੀ ਭਿੰਡੀ।
ये हमारी
ਆ ਪਿੱਛੇ ਰਹਿ ਗਈ ਭਿੰਡੀ।
ये आज हम तोड़ तोड़ के काट काट के खाएंगे।
ਆ ਪਰਲੇ ਪਾਸੇ ਕਿੱਡੀ ਬੜੀ ਆ।
ਪਰਲੇ ਪਾਸੇ ਗਗਨੀ ਕਹਿੰਦੀ ਮੈਂ ਤੋੜਨੀ ਆ।
ਗਗਨੀ ਦੇ ਤਾਂ ਕੰਡੇ ਲੜਦੇ ਹੈ।
ਮੈਂ ਤਾਂ ਭਿੰਡੀ ਤੋੜਦੀ ਆ, ਮੇਰੇ ਤਾਂ ਕੰਡੇ ਲੱਗ ਗਏ ਉਰੇ।
ਲੈ ਕਰ ਇੱਧਰ। ਤੈਨੂੰ ਕਿਹਾ ਤਾਂ ਹੈਗਾ ਤਾਂ ਮੈਂ ਤਾਂ ਤਾਂ ਹੀ ਹੈਪੀ ਨੂੰ ਕਿਹਾ ਤਾਂ ਮੈਂ ਤੋੜ ਲੂੰ।
ਆ ਲੈ।
ਹੁਣ ਆਪਾਂ ਇੱਕ ਅਹ, ਉਹ ਚ ਲੈ ਕੇ ਸਾਰੇ ਦੋ ਦੋ ਤਿੰਨ ਤਿੰਨ ਜਣੇ ਨੇ, ਆਪਾਂ ਇੱਕ ਜਗ੍ਹਾ ਰਹਿਣ ਲੱਗ ਜਾਓ ਸਾਰੇ।
ਆ ਲੋ, ਇੱਧਰ ਨੂੰ ਦਿਖਾਈ। ਹਾਂ ਹਾਂ, ਠੀਕ ਆ।
ਠੀਕ ਆ।
ਫਿਰ ਆਪਣੇ
ਸਾਰੀ ਇੱਥੇ ਹੀ ਆ ਜਾਓ।
ਹੱਸੀ ਹੱਸੀ ਵਾਲੇ ਵਲੌਗ ਬਣਾ ਬਣਾ ਕੇ ਦਿਖਾਵਾਂ,
ਹਾਂਜੀ ਹਾਂਜੀ। ਲਾਲ ਮਿਰਚ ਪਿੱਛੇ ਛੱਡ ਦੇ।
ਕਿਉਂਕਿ ਅੱਜ ਜਿੰਨੇ ਵੀ ਇੱਥੇ ਵੀਡੀਓ ਚ ਆ ਰਹੇ ਆ, ਸਾਰੇ ਹਸਮੁਖ ਨੇ।
ਹਾਂਜੀ,
ਪਤਾ ਨਹੀਂ ਕਿਉਂ
ਰਾਹ ਚ ਆ ਜਾਓ।
ਦੇ ਇੱਕ ਡੇਢ ਵਜੇ ਚਲੇ ਜਾਊਗਾ।
ਹਾਂ,
ਔਰ ਰਸਤੇ 'ਚ ਆ ਫਿਰ।
ਰਸਤੇ ਚ ਆਈ ਮੈਨੂੰ
ਜ਼ਿਆਦਾ ਹੀ ਹਾਸੀ ਆਉਣ ਲੱਗ ਪਈ ਅੱਜ।
ਰਸਤੇ ਨਹੀਂ, ਹਸਮੁਖ ਕਿਹਾ ਮੈਂ।
ਹਾਂ,
ਨਾ ਉਹ ਉਹ ਦੀ ਗੱਲ ਕਰ ਰਹੇ
ਉਹ ਤਾਂ ਇਸ ਤਰ੍ਹਾਂ ਗੱਲ
ਆ- ਆ- ਅੱਜ ਅੱਜ ਦੇ ਜੇ ਸਬਜ਼ੀਆਂ ਤੋੜ ਰਹੇ ਸੀ, ਉਹ- ਉਹਨਾਂ ਨੂੰ ਤਾਂ ਅੱਜ ਬਥੇਰੀ ਹਾਸੀ ਆ ਰਹੀ ਆ, ਪਤਾ ਨਹੀਂ ਕਿਉਂ।
ਕੀ ਕੀ ਕਰਿਆ?
ਕੁਛ ਨੀ।
ਜਿਹੜੀ ਆ ਸਬਜ਼ੀ ਤੋੜਦੀ ਉਹਨੂੰ ਬਥੇਰੀ ਹਾਸੀ ਆ ਰਹੀ ਹੈ।
ਹੈ।
ਅਹ ਪਤਾ ਨਹੀਂ ਕਿਹਦੇ ਭੂਤ ਨਹੀਂ ਮੁੜ ਕੇ।
ਉਹੀ ਪਾ ਰਹੇ ਨੇ।
ਵਾਹ, ਇੱਧਰ ਵੀ ਬਣਾ ਦੋ, ਉੱਧਰ ਖੜੇ ਨਾ ਮ- ਦਾਦੀ ਦੀ ਆ ਉਹ ਬਾਬਾ ਉਹਦੀ ਵੀਰ ਜੀ ਦੀ।
ਹੋਰ ਉੱਪਰ ਵੀ ਪਾਉਣ ਲੱਗ ਗਏ ਕਹਾਂ।
ਉੱਪਰ ਕਮਰਾ ਪਾਉਣਾ ਈ।
ਇਹੋ ਜਿਹਾ ਸਾਡੀ ਮਾਸੀ ਹੈ ਜੀ।
ਅੱਛਾ, ਆ ਲੈ।
ਜੰਗਲਾ ਕਰਿਆ, ਮੈਂ ਤਾਂ ਆਪ ਕਹਿੰਦੀ ਮੈਂ ਜੰਗਲਾ ਹੋਊ।
ਆਹ ਦੇਖੋ, ਆਹ ਸਾਡੀ ਮਾਸੀ ਦਾ ਘਰ ਵਧੀਆ ਹੈ ਨਾ ਜੀ।
ਸਹੀ ਗੱਲ ਆ ਭੈਣ ਦੱਸਦੀ ਆਈ ਸੀ ਨਾ ਉਦਣ ਕੁਲਵਿੰਦਰ ਕੋ।
ਐ ਇਹਨਾਂ ਦੇ ਨਾਲ ਇੱਕ ਘਰ ਸੀ।
ਇੱਧਰ
ਉਹ ਗਿਆ ਮੁੰਡਾ ਉਹ ਨਾ।
ਮੇਰੇ
ਉਹ ਤਾਂ ਗਿਆ ਬਾਹਰ, ਆਂਦਾ ਅੱਠ ਦਿਨ ਹੋ ਗਏ, ਅੱਜ ਨੌ ਦਿਨ। ਹੂੰ, ਉਹ ਛੁੱਟੀਆਂ ਹੋ ਗਈਆਂ ਨਾ ਉਹਨੂੰ।
ਲਾਲ ਮਿਰਚਾਂ ਭਿੰਡੀਆਂ ਦੇਖੋ ਕਿੰਨੀਆਂ
ਅੱਛਾ,
ਮੁੰਡੇ ਨੂੰ ਲੈ ਗਏ, ਕਬੀਰ ਨੂੰ ਲੈ ਕੇ ਗਏ ਪਿੰਡ ਕਮਾਉਣ।
ਤੋੜ ਲੀਆਂ ਅੱਜ ਸਾਰੀਆਂ। ਹੈਂ।
ਤੂੰ ਕੋਈ ਭਿੰਡੀ ਨਹੀਂ ਤੋੜੀ।
ਆ ਜੀ ਜਿਹੜੀਆਂ ਮੈਡਮ ਆਹ ਭਿੰਡੀਆਂ ਚੱਕਰੇ।
ਨਾ, ਇਹ ਭਿੰਡੀਆਂ ਜਿਹੜੀਆਂ ਇਹ ਭਾਬੀ ਤੋੜਦੀ ਆ, ਇਹ ਮੇਰੀ ਛੋਟੀ ਭਾਬੀ ਤੋੜਦੀ ਆ।
ਤਾਂ ਫਿਰ ਦੋਏ ਨੇ ਇੱਥੇ ਇਹ।
ਲਾਲ ਮਿਰਚਾਂ ਮੈਂ ਤੋੜ ਰਹੀ ਆ। ਜਿਹੜੀ ਖਤਰਨਾਕ ਚੀਜ਼ ਆ ਤਾਂ ਮੈਂ ਤੋੜ ਰਹੀ ਆ।
ਉਹ ਨੀ ਕੁਛ ਵੀ ਕਹਿੰਦੀ, ਇਹ ਤੋੜ ਕੇ ਦਿਖਾ।
ਲਾਲ ਮਿਰਚ।
ਨਹੀਂ, ਉਹ ਤਾਂ ਟੁੱਟ ਗਈ।
ਹਾਂ
ਕ ਕ
ਹਾਂਜੀ।
ਹਾਂ, ਫਿਰ ਜਮੇ ਨੀ ਕੁਛ ਕਹਿੰਦੀ ਐ।
ਐਵੇਂ ਮਾਰ ਲਈ।
ਆ ਬੋਲ ਰਹੇ ਜੀ, ਆ ਆ ਜਿਹੜੀ ਟੋਕਰੀ ਵਾਲੀ ਬਸ ਮਿਰਚਾਂ ਹੀ ਤੋੜਨ ਲੱਗੀ ਹੈ। ਉਹ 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 ਦੇਖੋ ਜੀ, ਉਹ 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 ਅਨ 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 ਇਹਨਾਂ ਨੂੰ ਵੀ ਗੰਦੇ ਲੱਗਣੇ ਆ, ਫਿਰ ਵੀ ਆ ਕੰਮ ਕਰ ਰਹੇ ਹੈ। ਪਤਾ ਨਹੀਂ ਕੈਸੀ ਮੈਡਮ ਹੈ ਇਹ।
ਠੀਕ ਉੱਚੇ ਬੋਲੋ, ਠੀਕ ਹੈ।
ਹਮ ਆ ਮਾਸੀ ਜੀ ਸਾਡੇ ਹੈਲਪ ਕਰਾ।
ਹਾਂ, ਨਾ ਉਹ
ਮਾਸੀ ਵੀ ਭਿੰਡੀ ਤੋੜਦੀ ਆ।
ਚਾਹੇ ਨਹੀਂ, ਉਹ ਤਾਂ ਉਹ ਤੀ ਰਿਪੋਰਟ ਲੈਣ ਆਇਆ ਸੀ ਕਿਸੇ ਦੀ।
ਕੌਣ ਹੈ?
ਉਹ ਤੇ- ਉਹ ਰਿਪੋਰਟ ਲੈਣ ਆਇਆ ਤੀ।
ਰੋਕੀ ਮਾੜਾ ਜਿਹਾ, ਮੇਰੀ ਫੋਟੋ ਖਿੱਚੋ ਟੋਕਰੀ ਨਾਲ।
ਇੱਕ
ਖਿੱਚ ਖਿੱਚੋ।
ਅੱਛਾ।
ਆ ਦੇਖ ਲਓ ਕਿੰਨੇ ਸ਼ਰਾਰਤੀ ਨਿਆਣੇ ਆ।
ਇਹਨਾਂ ਨੂੰ ਦਾਲ ਦੂਲ ਦੇ ਦੇ ਬੀਬੀ ਨੂੰ ਪਈ ਆ ਉੱਥੇ।
ਮੈਂ ਕਹਿੰਦੀ ਨਿਆਣੇ ਆ ਕਿ ਕਿਆ ਹੈ?
ਕੱਲ ਆਈ ਨੀ ਨਾ ਪਰਸੋਂ ਆਈ ਨੀ।
ਹੈਂ?
ਚਾਰ ਪੰਦਰਾਂ ਹੋ ਗਏ ਵੀਡੀਓ ਬਣਾਉਂਦੇ ਬਣਾਉਂਦੇ ਹੋਏ।
ਰੋਟੀ ਵੀ ਨਹੀਂ ਦਿੱਤੀ ਜਾਣੀ
ਮੈਂ ਸਾਰਿਆਂ ਨੂੰ ਦਿਖਾਉਣਾ ਏ ਵੀ ਮੈਂ ਤੋੜੀਆਂ ਸਬਜ਼ੀਆਂ।
ਹੈਂ? ਨਾ ਫਿਰ ਤਾਂ ਰਹਿਣ ਦੋ, ਫਿਰ ਤਾਂ ਮੈਂ ਖਿੱਚ ਗਈ ਹੋਣੀ ਫੋਟੋ। ਮੰਮਾ
ਹਾਂਜੀ
ਦੇਖਿਆ, ਹਾਂ ਪੂਜੀ ਬੋਲਦੇ ਫੋਟੋ ਖਿੱਚਣਾ।
ਵੀ ਮੈਂ ਸਾਰਿਆਂ ਨੂੰ ਦੱਸਣਾ ਵੀ ਮੈਂ ਤੋੜੀਆਂ ਸਬਜ਼ੀਆਂ, ਮੇਰੀ ਫੋਟੋ ਖਿੱਚੋ।
ਪਿੰਡੀ ਪਿੰਡੀ ਛੱਡਿਓ ਨਾ।
ਲੈ ਆ ਆ ਆ ਤਾਂ ਉਹਦੇ ਤੋੜਨੀ ਹੋਈ ਆ ਬੋਲੇ ਇੰਨੀ ਸਾਰੀ ਨਾ ਮੈਂ ਤੋੜੀ।
ਇੱਧਰ ਨੂੰ ਲਿਆ, ਇੱਧਰ ਨੂੰ।
ਆ ਕੋ ਸਾਡੇ ਮਾਸਟਰ ਜੀ
ਮਿਰਚਾਂ ਹਜੇ ਖਾਸੀਆਂ ਰਹਿੰਦੀਆਂ
ਮੂੰਹ ਤਾਂ ਦਿਖਾਉਂਦੇ ਨੇ ਆਪਣਾ।
ਉਹ ਪੂੰਡ
ਮਿਰਚਾਂ ਦਾ ਖਾ ਲਈ।
ਬੜਾ ਬੁੱਧੂ ਬਣਾਇਆ, ਬੜਾ ਮਜ਼ਾ ਆਇਆ।
ਆਕੋ ਤਿੰਨੇ ਟੀਮੀਆਂ ਕਰਨ ਲੱਗੇ ਵੀ ਆਪਣਾ ਕੰਮ।
ਉੱਥੋਂ ਦੇਖ ਕੇ ਮੈਂ ਬਤਾਉਂ।
आगे पता नहीं क्या काम होएगा।
ਬਤਾਉ
आगे हम हो
ਤੇ ਆਹ ਇੰਨੀਆਂ ਲੜਦੀਆਂ ਨੇ ਆਹ।
ਭਿੰਡੀਆਂ ਵਾਲੀ ਸਬਜ਼ੀ ਬਣਾਵਾਂਗੇ।
ਭਿੰਡੀਆਂ
ਇਹ ਤਾਂ ਜ਼ਿਆਦਾ ਲੜਦੀਆਂ ਨੇ ਨਾ।
ਆ ਦੇਖੋ ਮੈਂ ਕਿੰਨੀ ਟੋਕਰੀ ਤੋੜ ਲਈ ਆ, ਸਾਰੀ ਮੈਂ ਤੋੜੀ ਆ।
ਹੋਰ ਵਧਾਈਆਂ ਵਧੂਈਆਂ ਸਾਰਾ ਕੁਝ ਕਰਤਾ ਤੀ ਅਸੀਂ।
ਦੱਸ ਹੁਣ।
ਹਾਂਜੀ ਜੀ
ਹਾਂ,
ਦੇਖਿਆ, ਇਹ ਮੇਰਾ ਇਹ ਮੇਰਾ ਭਤੀਜਾ ਏ ਸਾਊ।
ਸੱਚੀ ਬਸ ਆ ਭਿੰਡੀਆਂ ਨੂੰ ਛੱਡ ਕੇ ਨਾ ਬਾਕੀ ਮਿਰਚਾਂ ਇਹਨਾਂ ਨੇ ਤੋੜੀਆਂ।
ਉਹ ਆ ਨਹੀਂ ਤੋੜਦੀਆਂ ਮਿਰਚਾਂ।
ਬਾਕੀ ਦੀਆਂ ਮਿਰਚਾਂ ਇਹਨਾਂ ਨੇ ਤੋੜੀਆਂ। ਇੱਧਰ ਮਾਸੜ ਮਾਸੀ ਤੋੜ ਰਹੇ ਨੇ ਮਿਰਚਾਂ ਲਾਲ, ਕਿਉਂਕਿ ਨਾ ਸਾਰੇ ਬੂਟੇ ਲਾਲ ਮਿਰਚਾਂ ਨਾਲ ਭਰ ਗਏ ਹੁਣੇ। ਲਾਲ ਲਾਲ ਤੋੜ ਲੈਣੀਆਂ ਹਨਾ ਮਾਸੀ, ਹਨਾ?
ਨਾ।
ਇਹ ਲਾਲ ਲਾਲ ਸਾਰੀਆਂ ਤੋੜ ਲੈਣੀਆਂ।
ਉਹ ਤੇਰੀ ਸਬਜ਼ੀ ਵੀ ਨਹੀਂ ਟੁੱਟੀ ਬਸ।
ਹਾਂ, ਇਹ ਚਾਰ ਚੂਰ ਪੈ ਜਾਂਦਾ ਨਾ ਇਹਨਾਂ ਨੂੰ।
ਠੀਕ ਆ। ਹਾਂਜੀ
ਆ ਇੱਕ ਉਹ ਵਗੈਰਾ।
ਉਹ ਨਹੀਂ।
ਹਾਂ, ਅਚਾਰ ਪਾਉਣਾ ਇਹਨਾਂ ਲਾਲ ਮਿਰਚਾਂ ਦਾ, ਹਰੀਆਂ ਹਰੀਆਂ ਛੱਡ ਦੇਣੀਆਂ ਨੇ।
ਇਹ ਸਾਰੀ ਅਸੀਂ ਨੇ ਤੋੜੀ ਹੈ ਨਾ ਜਾਂ ਸੁਕਾ ਲਓ, ਪੀਸ ਲਾਂਗੇ ਆਪਾਂ, ਸਬਜ਼ੀ ਚ ਪੈ ਜਾਂਦੀਆਂ ਨੇ।
ਠੀਕ ਹੈ, ਜਦ ਜਦ ਅਚਾਰ ਪਾਵਾਂਗੇ ਜਦ ਵੀ ਵੀਡੀਓ ਬਣਾ ਕੇ ਦਿਖਾਵਾਂਗੇ।
ਧਿਆਨ ਹੱਥ ਨਾਲ ਲਾਇਓ ਪੁੱਤ, ਕੰਡਿਆਂ ਵਾਂਗੂ ਲੱਗਦੇ ਨੇ। ਨਾ ਪਿੰਡੀਆਂ ਨਹੀਂ ਛੇੜਿਓ, ਕੰਡੇ ਲੱਗਦੇ ਖਾ ਦੇ।
ਲਓ ਹੋਰ ਚੱਕ ਲਿਓ ਝਰਨੀ ਜੀ।
ਜਾਂ ਪੂਜੀ ਤੋਂ ਅੰਦਰੋਂ, ਪੂਜੀ ਤੋਂ ਅੰਦਰੋਂ ਨਾ ਹੱਲੇ ਆ ਆ ਰੱਖਿਆ ਤੇ ਪੂਜੀ ਹੋਰ ਭਾਂਡਾ ਦਿਓ ਸਾਨੂੰ।
ਆ ਤਾਂ ਭਰ ਗਈ,
ਅਸੀਂ ਤਾਂ ਖਾਂਦੇ ਹੀ ਨਹੀਂ।
ਗਾਇਸ ਇਹ ਪਕੜੋ।
ਸਿੱਧੂ ਨੂੰ ਕਹਿ ਦੀ ਅਵੇ ਲੈਣ ਜਾ ਰਿਹਾ ਪੁੱਤ।
ਲਿਆਓ।
ਹਾਂਜੀ। ਉਹਨੂੰ ਕਹਿ ਦੀ ਉੱਥੇ ਰਸੋਈ ਚ ਹੇਠਾਂ ਪਿਆ, ਉਹਨੂੰ ਦੂਜੀ ਝਾਰਨੀ ਚੱਕ ਲੈ, ਇਹਨੂੰ ਰੱਖਿਆ।
ਟੋਕਰੀ ਸਾਡੀ ਭਰ ਗਈ, ਹੁਣ ਹੱਥਾਂ 'ਚ ਚੱਕ ਰਹੇ ਨੇ ਮਿਰਚਾਂ।
ਲਾਲ ਲਾਲ ਮਿਰਚਾਂ ਹੀ ਤੋੜੀ ਪੈ ਜਾਣਗੀਆਂ, ਉਹ ਤਾਂ ਹੁਣ ਤਾਂ ਕਿਹੜੀਆਂ ਨੇ ਮਿਰਚਾਂ, ਇਹਨੇ ਫਲੀਆਂ ਤੋੜ ਲੈਂਦੇ।
ਹਾਂ, ਫਲੀਆਂ ਤਾਂ ਹਜੇ ਸਾਰੀਆਂ ਹੀ ਪਈਆਂ ਨੇ। ਹੈ
ਮਿਰਚਾਂ ਤਾਂ ਟੁੱਟ ਗਈਆਂ ਨੀ।
ਹਾਂ, ਮਿਰਚਾਂ ਟੁੱਟ ਗਈਆਂ। ਆ ਵੀ ਆ ਵੀ ਲੈ ਲੈ ਮਾਸੀ, ਆ ਵੀ ਰੱਖ।
ਲੈ ਫਿਰ ਫਲੀਆਂ ਤੋੜ ਲਈ, ਆਲੇ ਦੁਆਲੇ ਘੁੰਮਣਾ ਪਊਗਾ।
ਹਾਂ, ਫਲੀਆਂ ਤੋੜ ਲੈਂਦੇ ਆ।
ਅੰਦਰ ਲੈ ਜਾ ਰਸੋਈ ਚ, ਰਸੋਈ ਚ
ਉਧਰ ਫਲੀਆਂ ਲੱਗੀਆਂ ਵੀਆਂ ਨੇ। ਫਲੀਆਂ ਤਾਂ ਹਰਦਾਸਪੁਰ ਵੀ ਵਾਧੂ ਹੁੰਦੀਆਂ ਨੇ, ਦੰਦੇ ਆ।
ਪੱਕੀ ਆ ਪੱਕੀ, ਫਿਰ ਛੱਡਦੇ ਨੀ ਗਾ, ਹੁਣ ਨਾ ਕਰਦੀ ਹੁੰਦੀ। ਆਹ ਆਹ ਕਿੱਡੀ ਬੜੀ ਆ, ਛੋਟੀ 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 ਜਿਹੜੀ ਛੱਡੀਆਂ ਆਹ ਉਰਾਂ ਏ।
ਕਿੱਥੇ?
ਇਹ ਕਈ ਵਾਰ ਦੇਸੀ ਹੋ ਜਾਂਦੀ
ਅੱਜ ਧੁੱਪ ਚੜ ਗਈ, ਧੁੱਪ 'ਚ ਅਸੀਂ ਸਾਰੇ ਸਬਜ਼ੀਆਂ ਭਾਜੀਆਂ ਤੋੜਨ ਆਏ ਆ। ਮਾਸੜ ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਕੱਢ ਕੇ ਲੈ ਕੇ ਆ ਬਾਹਰ ਵੀ ਸਾਰੇ ਸਬਜ਼ੀਆਂ ਤੋੜੋ, ਵੀ ਤੇਜ਼ ਧੁੱਪ ਹੋ ਜਾਣੀ ਨਹੀਂ।
ਇਹਦੇ ਵਿੱਚ ਤਾਂ
ਉਹ ਭੱਜ ਗਈ ਇੱਕ ਤਾਂ, ਕਹਿੰਦੀ ਮਰਿੰਡਾ ਹੈ ਭਾਬੀ।
ਕੀ ਉਹਦੇ ਵਿੱਚ ਹਾਂ, ਪੁੱਛ ਲੈ। ਮੇਰੇ ਤਾਂ ਲੜ ਗਈ।
ਸੱਚੀਆਂ ਇਹਨਾਂ 'ਚ ਇਹ ਸਾਡੇ ਤਾਂ ਕੀੜੇ ਚੜਦੇ ਆ ਭਾਬੀ, ਉਹਨੇ ਭਰਿੰਡਾਂ ਚੜ ਗਈਆਂ
ਪਰਿੰਡਾ ਹੈ ਇਹਦੇ ਚ, ਇਹਦੇ ਚ ਹਾਂ ਦੇਖ ਫੜ ਮੈਂ ਤਾਂ ਹੀ ਨਹੀਂ ਉਹਦੇ ਵਿੱਚ ਬੈਠੀ ਆ ਸਾਰੀ।
ਫਲੀਆਂ 'ਚ।
ਚੱਲੇ ਭਾਈ ਮੈਂ ਤਾਂ।
ਚੱਲੀ ਚੱਲ ਬਈ, ਮਾਸੀ ਵੀ ਚੱਲੀ। ਚਲੋ
ਕੀ ਆ?
ਕਹਿੰਦੀ ਚੱਲੀ ਮੈਂ ਤਾਂ, ਕਿਉਂਕਿ ਭਰਿੰਡਾਂ ਬੜੀਆਂ ਵੀ ਆ ਉਰੇ ਹਨਾ।
ਨਾ ਇਹ ਨਹੀਂ ਕੁਛ ਕਹਿੰਦੀ। ਅਸੀਂ ਪਹਿਲਾਂ ਤੋੜਦੇ ਨਾ, ਇੱਥੇ ਹੈਗੀਆਂ ਨਹੀਂ ਨਾ ਚੱਜ ਨਾਲ ਉਹੀ ਨਹੀਂ ਮਚੜਾ ਮਚੜਾਊ ਜਿਹੀਆਂ ਪਹਿਲਾਂ ਬਹੁਤ ਉਤਰਦੀਆਂ ਤੀਆਂ।
ਫਲੀਆਂ ਹੋਈਆਂ ਨਹੀਂ ਵੱਡੀਆਂ ਵੱਡੀਆਂ, ਮੈਂ ਚੜਾਉਂ। ਹਾਂ, ਮਰੀਅਲ ਜੀਆਂ ਹੀ ਛੋਟੀ ਛੋਟੀਆਂ।
ਹੂੰ, ਜਿਹੜੇ ਭਾਰੀ ਜਿਹੇ ਨੇ ਉਹ ਤੋੜ ਲੈਣੇ ਹਨਾ।
ਹੂੰ, ਵੱਡੀਆਂ ਵੱਡੀਆਂ ਜੀਆਂ। ਲੋ ਜੀ, ਧੁੱਪ ਆ ਗਈ ਜ਼ਿਆਦੇ, ਬਸ ਸਬਜ਼ੀਆਂ ਤੋੜ ਲੀਆਂ, ਅੱਧੇ ਭੱਜ ਗਏ ਅੰਦਰ, ਹੁਣ ਅਸੀਂ ਵੀ ਚੱਲੇ। ਮਾਸੜ ਜੀ ਬਸ ਬਹੁਤ ਆ।
ਉਹ ਤੋੜ ਤੇ ਪੱਕ ਜਾਂਦੀਆਂ ਨੇ।
ਅੱਛਾ, ਧੁੱਪ ਸਿੱਧੀ ਮੂੰਹ ਤੇ ਵੱਜ ਰਹੀ ਹੈ, ਸਿਰ ਤੇ।
ਚੱਲ ਗਗਨੀ, ਚਲੋ।
ਹਾਂ, ਚੱਲਾਂ ਫਿਰ ਮੈਂ ਅੰਦਰ। ਚੱਲ ਫਿਰ ਤੁਸੀਂ ਅੰਦਰ ਆ ਜਾਓ, ਮੈਂ ਅੰਦਰ ਜਾ ਰਹੀ ਹਾਂ। ਅੰਦਰ ਰੋਟੀ ਦੀ ਤਿਆਰੀ ਕਰਦੇ ਆ ਜਾ ਕੇ। ਅੱਜ ਬਣਾਣੇ ਆਲੂ ਦੇ ਪਰੌਂਠੇ। ਨੀਤੂ ਨੇ ਆਲੂ ਸਵੇਰੇ ਉੱਠਦੇ ਸਾਰੀ ਸਾਡੇ ਬਾਲ ਲਏ, ਹੁਣ ਪਰੌਂਠੇ ਰੋਟੀ ਬਣਵਾਉਂਦੇ ਆ ਨੀਤੂ ਰਾਣੀ ਨਾਲ। ਉੱਧਰ ਨੀਤੂ ਮੈਡਮ ਜੀ ਕੰਮ ਕਰ ਰਹੇ ਨੇ। ਨੀਤੂ ਸਾਡੇ ਨਾਲ ਜ਼ਿਆਦਾ ਕੰਮ ਕਰਦੇ ਆ, ਸਾਰੀ ਦੁਨੀਆ ਥੱਕ ਜੂਗੀ ਪਰ ਨੀਤੂ ਨਹੀਂ ਥੱਕਦੀ। ਮਾਸੀ ਦੀ ਇਹ ਮਾਸੀ ਉਹਨਾਂ ਦੀ ਦੋਹਤੀ ਬਹੁਤ ਕੰਮ ਕਰਦੀ ਆ, ਸਾਊ ਵੀ ਬਹੁਤ ਆ, ਬਹੁਤ ਜ਼ਿਆਦਾ ਸਾਊ ਆ। ਖਾ ਲਿਆ ਲੱਡੂ ਯੂ ਵੀ ਠੀਕ ਆ। ਰੋਟੀ ਵਾਸਤੇ ਤੁਹਾਨੂੰ ਇਹ ਦਿੰਦੇ ਆ। ਚੱਪਲ ਚੱਪਲ ਇੱਥੋਂ ਹੀ ਪਾ ਲੈ,
ਉਹ ਇੱਥੋਂ ਲੈ ਲਾ ਇੰਨੀਆਂ, ਉਹ ਜੋੜੇ ਦੋ ਬਾਹਰ ਪੈ ਗਏ।
ਹੋਰ ਉਹ ਪਾ ਲੈ, ਕੋਈ ਵੀ ਪਾ ਲੈ ਸਾਫ। ਹੁਣ ਅਸੀਂ ਬਣਾ ਰਹੇ ਹਾਂ ਰੋਟੀ।
ਕੀ ਆਲੂ ਵਾਲੀਆਂ?
ਹਾਂ, ਅਸੀਂ ਲਾਣ ਲੱਗੇ ਰੋਟੀ।
ਹੂੰ।
ਬਾਹਰ ਤੋਂ ਆ ਕੇ ਸਬਜ਼ੀਆਂ ਭਾਜੀਆਂ ਤੋੜ ਕੇ ਆਨਸਰ ਰੋਟੀ ਤੇ ਲੱਗ ਗਏ।
ਆਹੋ, ਠੀਕ ਆ।
ਮੈਂ ਹਰ ਭਾਬੀ ਰਲ ਕੇ ਬਣਾ ਰਹੇ ਨੇ, ਦੋ ਤਵੇ ਧਰੇ ਹੋਏ ਆ ਵੀ ਛੇਤੀ ਛੇਤੀ ਬਣੀ ਜਾਊਗੀ।
ਨਹੀਂ ਘੱਟ ਜਾਣਾ।
ਨਹੀਂ, ਪਹਿਲਾਂ ਮੈਂ ਕੱਲੀ ਨੇ ਕਿਹਾ ਵੀ ਤੁਸੀਂ ਸਾਰੇ ਖਾਇਓ, ਮੈਂ ਕੱਲੀ ਬਣਾ।
ਹੁਣ ਆਹ ਦੂਜੀ ਮਿਰਚ ਨਹੀਂ ਪਾਈ ਆਪਾਂ ਨੇ ਇਹ ਚ?
ਲਾਲ ਪਾਈ ਹੈ, ਦੋਨੋਂ ਪਾਈਆਂ।
ਦੋਨੋਂ ਪਾ ਲਈਏ। ਹਾਂ ਹਾਂਜੀ। ਹਾਂ, ਮੈਂ ਕਿਹਾ ਉਹ ਤਾਂ ਘੱਟ ਆ ਨਾ ਤੇਜ਼। ਹਾਂ ਕੌੜੀ ਨਹੀਂ ਹੋਈ।
ਹਰੀ ਕੌੜੀ ਘੱਟ ਹੈ।
ਹਾਂ, ਉਹ ਕੌੜੀ ਨਹੀਂ ਹੈਗੀ ਇੰਨੀ।
ਹੁਣ ਵੀ ਠੀਕ ਠੀਕ ਜੀ ਹੋਈ ਹੈ, ਜ਼ਿਆਦਾ ਕੌੜੀ ਨਹੀਂ ਹੈਗੀ।
ਹੂੰ
ਮਿਰਚ ਫਿਰ ਕਈ ਘੱਟ ਖਾਂਦੇ ਨੇ, ਤਾਂ ਕਰਕੇ ਮੈਂ ਠੀਕ ਜੀ ਰੱਖ ਲਈ।
ਹੂੰ ਜ਼ਿਆਦਾ ਤੇਜ਼ ਖਰਾਬ।
ਹੋਰ ਫਿਰ ਭਾਬੀ ਕਹਿੰਦੀ ਤੈਨੂੰ ਇਹ ਖਿਲਾਉਣਗੇ ਸਾਰੇ ਜੇ ਕੌੜੀ ਘੱਟ।
ਨਾ, ਮੈਂ ਤੈਨੂੰ ਖਿਲਾਣੀ
ਬੁਲਾਓ ਗਗਨੀ ਨੂੰ, ਉਹਨੂੰ ਦੋ ਰੋਟੀਆਂ। ਹੋਰ ਹਾਂ, ਸਹੀ ਗੱਲ ਹੈ। ਬਸ ਹੁਣ ਰੋਟੀ ਤਾਂ ਬਣ ਗਈ, ਨੀਤੂ ਰੋਟੀ ਫੜਾ ਦੇਵੇ ਹਨਾ।
ਰਾਤ ਤੋਂ ਬਾਅਦ ਫਿਰ ਹੋ ਜਾਂਦਾ। ਹਾਂ, ਬਸ ਆਉਂਦੇ ਦੋ ਮਿੰਟ ਹੋਰ।
ਠੀਕ ਹੈ।
ਆ ਇਹ ਜੀ
ਬੱਚੇ ਖਾਣ ਲੱਗ ਗਏ, ਪ੍ਰਸ਼ਾਦੇ ਛਕਣ ਲੱਗ ਗਏ ਆਲੂ ਵਾਲੀਆਂ ਰੋਟੀਆਂ।
ਅਰੇ ਆ ਆ ਕਰੋ ਆ।
ਆ
ਆ ਲਓ ਚ ਪਾਣੀ ਡੋਲਣਾ ਲਿਓ।
ਆ ਵੀ ਇਹ ਉਹ ਵੀ
ਦੋ ਕੈਮਰਾਮੈਨ।
ਗਗਨ ਨੇ ਬਣਾਈਆਂ ਨੇ ਆਲੂ ਵਾਲੀਆਂ ਰੋਟੀਆਂ, ਆਲੂ ਵਾਲੇ ਪਰੌਂਠੇ। ਆਹ ਕਰ ਲੈ ਇੱਧਰ। ਹਾਂ ਵੀ, ਕਿੰਨੇ ਕਿੰਨੇ ਪਰੌਂਠੇ ਛਕੇਂਗੇ ਉਹ?
ਇੱਕ ਦੋ।
ਆ ਨਬੂ, ਨਬੂ ਪ੍ਰਸ਼ਾਦਾ ਛਕਣਾ ਨਹੀਂ ਹੈਗਾ ਤਾਂ ਵੀ ਹੈਂ? ਫਿਰ ਕਿਹਦੇ ਨਾਲ? ਦਾਦੂ ਨਾਲ। ਠੀਕ ਆ। ਬੀਬੀ ਤੁਸੀਂ, ਓ ਬੀਬੀ, ਪ੍ਰਸ਼ਾਦਾ ਨਹੀਂ ਛਕਣਾ? ਦੋ ਦੋ, ਤਿੰਨ ਤਿੰਨ ਕਿ ਚਾਰ ਚਾਰ? ਓ ਵੀ ਬਾਏ ਤਾਂ ਕਰਦੇ,
ਹਾਂ,
ਬਾਏ।
You ਵੀ ਕੁਝ ਕਹਿਣਾ ਚਾਹੁੰਦਾ?
ਕਹਿਣਾ ਕੁਛ?
ਬਸ ਇੱਕ ਚੀਜ਼ ਕਹਿਣਾ ਚਾਹੁੰਦਾ,
ਸਬਸਕ੍ਰਾਈਬਰ।
ਗਰਮ ਬਹੁਤ ਆ ਇਹ।
ਹਾਂ,
ਸਹੀ ਬਾਤ।
ਓਏ, ਆਪਾਂ ਨੇ ਕੀ ਕਰਨਾ?
ਗਰਮ ਬਹੁਤ।
ਲਾਈ
ਸ਼ੇਅਰ, ਹਾਂ ਬੋਲ।
ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਆ ਗਈ ਭਾਬੀ ਕਮੈਂਟ ਕਰੋ ਤੇ ਬਸ ਬਸ।
ਆ ਗਈ ਭਾਬੀ, ਕਮੈਂਟ ਕਰੋ। ਨਬੂ ਨੇ ਸਾਡੀ ਨੇ ਕੰਨ ਬਣਾ ਲਏ। ਇੱਕ ਦਿਨ ਤਾਂ ਬਹੁਤ ਦੁਖੇ ਇਹਦੇ ਵਿਚਾਰੀ ਦੇ, ਰੋਣ ਲੱਗ ਗਈ। ਫਿਰ ਇਹਨੂੰ ਗੋਲੀ ਦਿੱਤੀ ਦਰਦ ਵਾਲੀ। ਆ ਸੋਨੇ ਦੇ ਪਵਾ ਲਏ
ਕੱਲ ਵੀ ਰੋ ਰਹੀ ਸੀ ਆਹ, ਕੱਲ ਵੀ ਰੋ ਰਹੀ ਸੀ ਆਹ।
ਹੈਂ? ਉਹ ਫਿਰ ਕਦੇ ਕਦੇ ਦੁਖਣ ਲੱਗ ਜਾਂਦੇ ਨੇ, ਹੁਣ ਨਹੀਂ ਦੁਖਣੇ, ਦੇਖੀ।
ਅੱਛਾ ਹਾਂ, ਆਹੀ ਹੈ, ਪਰ ਬਿਨਾਂ ਤੜਕੀ ਹੋਈ ਹੈ ਮੈਨੂੰ ਲੱਗਦਾ ਹੈ ਨਾ, ਕਿ ਤੜਕੀ ਵੀ ਆ?
ਕਿੰਨੀਆਂ ਕੁ ਬਣਾ ਲੀਆਂ? ਇਹ ਬਿਨ ਤੜਕੀ ਵੀ ਆ।
ਟੁੱਟੀ ਵੀ ਹੈ ਤਾਂ ਏਦਾਂ ਹੀ ਲੈ ਕੇ ਗਈ ਹੈ ਉਹ।
ਹਾਂ, ਇੱਕ ਨਹੀਂ, ਉਹ ਅੰਬੀਆਂ ਵਾਲੀ ਬਿਨ ਤੜਕੀ ਦੇ ਖਾਂਦੇ ਨਹੀਂ ਹੁੰਦੇ।
ਹਾਂ ਹਾਂ, ਪੁੱਛ ਲੈਂਦੀ ਆ ਮੰਮੀ ਨੂੰ। ਹਾਂ ਹਾਂ।
ਅੱਛਾ, ਅੰਬੀ ਵਾਲੀ ਆ, ਮੈਂ ਵੀ ਲਊਂਗੀ ਫਿਰ ਤਾਂ ਥੋੜੀ ਜਿਹੀ।
ਹਾਂ ਹੈਂ,
ਅੰਬੀ ਵਾਲੀ ਮੈਨੂੰ ਵੀ ਬਹੁਤ ਪਸੰਦ ਹੈ।
ਹੁਣ
ਅੰਬੀ ਵਾਲੀ ਤਾਂ ਮੈਂ ਵੀ ਲਊਂਗੀ, ਅੰਬੀ ਵਾਲੀ ਨਹੀਂ ਤੜਕੀ।
ਤੁਹਾਡੇ ਹੈਗੀ ਅੰਬੀਆਂ?
ਹਾਂ, ਨਹੀਂ, ਸਾਡੇ ਉੱਥੇ ਲੱਗੀਆਂ ਹੋਈਆਂ ਨੇ, ਮਤਲਬ ਕੋਈ ਡੈਡੀ ਦਾ ਦੋਸਤ ਆ ਉੱਥੇ ਜਿੱਥੇ ਬਹਿੰਦੇ ਆ, ਉਹਨਾਂ ਦੇ ਘਰ ਆਏ ਹੋਏ ਆ, ਉਹਨਾਂ ਦੇ ਲ- ਲੱਗੀਆਂ ਹੋਈਆਂ ਐਡੀ ਐਡੀਆਂ ਤਾਂ ਚਟਨੀ ਜੋਗੇ ਮਿਲ ਜਾਂਦੀਆਂ ਨੇ।
ਠੀਕ ਆ।
ਹਾਂ, ਚਟਨੀ ਅਸੀਂ ਅੰਬੀਆਂ ਦੀਆਂ ਬਣਾਉਂਦੇ ਆ ਜਾਂ ਪੁਦੀਨੇ ਦੀ ਜਾਂ ਅੰਬੀਆਂ ਦੀ। ਪਿਆਜ਼ਾਂ ਵਾਲੀ ਤਾਂ ਘੱਟੇ ਬਣਾਉਂਦੇ ਆ, ਖਾਂਦੇ ਘੱਟ ਨੇ ਉਹ, ਤਾਂ ਕਰਕੇ ਬਸ।
ਹਾਂ, ਕਈ ਨਾ ਪਿਆਜ਼ ਖਾਂਦੇ ਨਹੀਂ ਨਾ।
ਨਾ, ਉਹ ਤਾਂ ਦਾਲ ਦੂਲ ਜਿਵੇਂ ਸਵੇਰੇ ਚਾਰ ਮੱਖਣੀ ਉਹ ਤਾਂ ਖਾ ਲੈਂਦੇ ਆ, ਕੱਲੀ ਰੋਟੀ ਜਿਵੇਂ ਮੱਖਣੀ ਨਾਲ ਖਾਣੀ ਹੋਵੇ, ਚਾਰ ਹੋਵੇ, ਗੰਢਾ ਹੋਵੇ।
ਉਹ ਤਾਂ ਖਾ ਲੈਂਦੇ ਨੇ। ਹੂੰ, ਗੁਰਵਿੰਦਰ ਵੀ ਖਾ ਲੈਂਦਾ ਸੀ ਮੱਖਣੀ, ਦਹੀਂ, ਦਹੀਂ ਜ਼ਿਆਦੇ।
ਹਾਂ ਹਾਂ, ਦਹੀਂ, ਮੱਖਣੀ, ਅਚਾਰ, ਪਿਆਜ਼। ਰਾਤ ਨੂੰ ਘੱਟ ਖਾਂਦੇ ਆ, ਰਾਤ ਨੂੰ ਨਾ ਫਿਰ ਗਲੇ ਖਰਾਬ ਕਰ।
ਹੂੰ, ਖਰਾਬ ਕਰਦੇ ਨੇ ਖੱਟੇ, ਡਕਾਰ ਆਉਂਦੇ ਨੇ।
ਬਸ ਰੋਟੀ ਬਣ ਰਹੀ ਹੈ, ਦਾਦੂ ਨਾਲ ਖਾ ਰਹੇ ਆ। ਨੀਤੂ ਇਹ ਕਿੰਨਾ ਕੁ ਟਾਈਮ ਲੱਗੂ?
ਬਸ ਆ ਗਈ। ਕੀ ਲੈਣਾ?
ਹਾਂ, ਕੀ ਆ?
ਇਹ ਚਟਣੀ ਆ ਕੱਚੀ ਅੰਬੀਆਂ ਵਾਲੀ।
ਇਹਨੂੰ ਪੁੱਛ ਕੀ ਲੈਣਾ, ਅਚਾਰ ਲੈਣਾ?
ਇਹ ਗਗਨੀ ਦੇ ਮਾਸੜ ਰੋਟੀ ਖਾ ਰਿਹਾ ਹੁਣ, ਬੱਚੇ ਉੱਧਰ ਖਾ ਰਹੇ ਨੇ, ਇਹ ਇੱਧਰ ਬਹਿ ਗਏ। ਨਬੂ ਖਾ ਰਹੀ ਹੈ ਨਾਲ, ਕਹਿੰਦੀ ਦਾਦੂ ਨਾਲ ਖਾਣੀ ਹੈ ਮੇਰੇ ਨਾਲ।
ਜਿਹੜੀ ਉਹ ਸਬਜ਼ੀ ਬਣਾਉਂਦੀ ਦੀ ਕੁੜੀ, ਉਹ ਚਲੇ ਗਈ। ਕੱਲ ਦੀਆਂ ਕਿ ਪਰਸੋਂ ਦੀਆਂ?
ਕੱਲ ਦੀਆਂ। ਹਾਂ, ਮੈਂ ਕੱਲ ਦੀਆਂ ਨੀ ਖੋਲੀਆਂ, ਕੱਲ ਦੀਆਂ ਗੁਰਜਾਂ ਨਹੀਂ ਖੋਲੀਆਂ ਮਾਸੀ ਨੇ, ਹੁਣ ਮੇਰੀਆਂ ਧੱਕੇ ਨਾਲ ਖਲਾਈਆਂ ਨੇ ਬੜੀ ਮਾਸੀ ਨੇ,
ਫਿਰ ਗੁਲਜਾ ਹੁਣ ਕੱਢ ਇਹਨਾਂ ਨੂੰ। ਕਿਉਂ
ਕਿਉਂਕਿ ਮਾਸੀ ਨੂੰ ਮੇਰਾ ਪਤਾ ਹੈ ਵੀ ਇਹ ਵੀ ਇਹ ਆਲਸੀ ਬਹੁਤ ਹੈ, ਨਾ ਤਾਂ ਇਹ ਟਾਈਮ ਸਿਰ ਸਿਰ ਬੰਦੀ ਆ।
ਕੱਢ?
ਸੱਚੀ ਗੱਲ ਆ, ਹੁਣ ਵੀ ਔਕੜੀ ਕਰਕੇ ਚੱਲੀ ਤੀ।
ਓ ਬਈ ਹਾਂ, ਆ ਤੇਰੀ ਮੰਮੀ ਨੂੰ ਕਹਿ ਸਿਰ ਨਹੀਂ ਵਾਹੁੰਦੀ ਇਹ।
ਕਹਿੰਦੀ ਵੱਡੀਆਂ ਕੋਲ
ਤੂੰ ਵੀ ਨਹੀਂ ਵਾਹੁੰਦਾ?
ਇਹਦਾ ਤਾਂ ਬਾਤਾ ਗੰਦਾ, ਇਹਦਾ ਤਾਂ ਨਲਾ ਕੇ ਸਿਰ ਬਾਤਾ।
ਤੂੰ ਗੁਲਜਾਂ ਦਿਖਾ ਤੇਰੀਆਂ।
ਆ ਦੇਖੋ, ਐਨ ਕੱਢ ਲਈਆਂ ਮੈਂ। ਆ ਦੇਖੋ, ਹੁਣ ਇਹ ਵਾਲ ਤਾਂ ਫਿਰ ਮੇਰੇ ਕੁੰਡਲਾਂ ਵਾਲੇ ਆ ਨਾ ਵਾਲ ਹੈ।
ਮੂਹਰੇ ਕਰੇ ਵੇ ਨੇ, ਕਰੇ ਵੇ ਨੇ ਕੁੰਡਲਾਂ ਵਾਲੇ।
ਕੀ ਨਾ ਵਾਲ ਮੇਰੇ ਕੁੰਡਲ ਵਾਲੇ ਹੀ ਆ, ਪੁੱਛ ਲਓ ਮਾਸੀ ਨੂੰ, ਮੇਰੇ ਤਾਂ ਵਾਲ ਕੁੰਡਲ ਵਾਲੇ।
ਆਹੋ ਪਹਿਲਾਂ ਤੇ ਨੇ।
ਹਾਂ, ਉਹ ਤਾਂ ਐਵੇਂ ਆ, ਸਟੇਟਨਰ ਫੇਰ ਲਈਦਾ ਹੁੰਦਾ ਜਾਂ ਕਿਤੇ ਜਾਂਦੇ ਹੁੰਦੇ ਆ, ਕਿਉਂਕਿ ਕੁੰਡਲਾਂ ਜ਼ਿਆਦੇ ਨੇ ਮੇਰੇ ਵਾਲਾਂ 'ਚ।
ਹੁਣ ਕਿੱਥੇ ਜਾ ਰਹੀ ਆ ਤੂੰ? ਤੂੰ ਕਿੱਥੇ ਚੱਲੀ ਜਾ ਰਹੀ ਆ?
ਮੈਂ ਜਾ ਰਹੀ ਹਾਂ ਆਪਣੇ ਸਸੁਰਾਲ ਵਾਪਸ।
ਕਿਉਂ ਰਹਿਣਾ ਨਹੀਂ?
ਮਾਸੀ ਤਾਂ ਰੱਖ ਰਹੀ ਹੈ, ਧੱਕਾ ਕਰ ਰਹੀ ਹੈ, ਕਹਿੰਦੀ ਰਹੋ
ਫਿਰ ਤੂੰ ਕਿਉਂ ਨਹੀਂ ਰਹਿ ਰਹੀ?
ਨਾ। ਇਹਨੇ ਵੀ ਅੱਜ ਤਿੰਨ ਵਾਰ ਪੁੱਛ ਲਿਆ ਮੈਨੂੰ ਯੂਵੀ ਨੇ, ਕਹਿੰਦਾ ਮੈਨੂੰ ਕੱਦਾ ਕਹਿ ਰਿਹਾ ਬਾਰਾਂ ਵਜੇ ਦਾ, ਕਹਿੰਦਾ ਕਿੰਨੇ ਵਜੇ ਜਾਣਾ ਹੈ।
ਉੱਥੇ ਪਰਿੰਦਾ ਆ ਜਾਣਗੀਆਂ। ਹਾਂ, ਇਹਨੂੰ ਇਹਨੂੰ ਛੱਡ ਦੋ।
ਮੈਂ ਘੰਟਾ ਘੰਟਾ ਕਹਿ ਕੇ ਟਾਲ ਰਹੀ ਹਾਂ ਵੀ ਘੰਟਾ ਕੁ ਰੁਕ ਜਾ, ਹਜੇ ਘੰਟਾ ਰੁਕ ਜਾ, ਕਿਉਂਕਿ ਮਾਸੜ ਸ਼ਰਦਈ ਬਣਾਊਗਾ।
ਕਿਉਂ?
ਸਰਦਈ ਪਹਿਲੀ ਵਾਰ ਪੀਣੀ ਆ ਅਸੀਂ ਸਰਦਈ। ਮਾਸੜ ਤਾਂ ਪਹਿਲਾਂ ਕਈ ਵਾਰ ਪਿਲਾ ਚੁੱਕਿਆ ਨਾ ਮਾਸੀ ਤੁਹਾਨੂੰ ਬਣਾ ਕੇ, ਅਸੀਂ ਪਹਿਲੀ ਵਾਰ ਪੀਵਾਂਗੇ।
ਮੈਂ ਐ
ਤੁਹਾਨੂੰ ਵੀਡੀਓ 'ਚ ਵੀ ਦਿਖਾਵਾਂਗੇ ਅੱਜ ਵੀ ਅਸੀਂ ਵੀ ਇੱਕ ਪਹਿਲੀ ਵਾਰ ਦੇਖੂਗੇ ਕਿਵੇਂ ਬਣਦੀ ਆ। ਵੀਡੀਓ 'ਚ ਤਾਂ ਬਹੁਤ ਜਣਿਆਂ ਦੀ ਦੇਖਦੇ ਆ, ਪਰ ਅੱਜ ਸਾਹਮਣੇ ਦੇਖਾਂਗੇ ਅੱਖਾਂ ਦੇ।
ਆ ਪਈ ਆ ਨਵੂ।
ਇੱਧਰ ਇਹ ਊੜਾ ਆੜਾ ਫਿਲਮ ਦੇਖ ਰਹੇ ਆ। ਮੈਂ ਤਿਆਰ ਸ਼ਿਆਰ ਨਹਾ ਧੋ ਕੇ ਆਪਦੇ ਕੱਪੜੇ ਬਦਲ ਲਿਓ, ਨਹਾ ਧੋ ਕੇ ਕੱਪੜੇ ਬਦਲ ਲਏ। ਹੁਣ ਅਸੀਂ ਬਸ ਜਾਣ ਦੀ ਤਿਆਰੀ ਕਰ ਰਹੇ ਹਾਂ। ਸਰਦਈ ਪੀ ਕੇ ਇੱਕ ਇੱਕ ਗਲਾਸ ਹੈ ਤੁਰ ਕੇ ਜਾਵਾਂਗੇ।
ਤੁਰ ਕੇ ਜਾਣਗੇ ਇਹ ਲਚਕਾਣੀ ਵਿੱਚ ਨੂੰ, ਲਚਕਾਣੀ ਵਿੱਚ ਨੂੰ ਤੁਰ ਕੇ।
ਦੋਨੇ ਮਾਸੀਆਂ ਕਹਿੰਦੀਆਂ ਵੀ ਚਲੋ ਵੀ ਤੁਰ ਕੇ ਤੈਨੂੰ ਛੱਡ ਆਨੇ ਆ। ਮੈਂ ਕਿਹਾ ਚੱਲੋ, ਵੀ ਸੀਰੀਅਸਲੀ ਕਹਿਣਾ ਹੈ, ਮੈਂ ਤੁਰ ਪੂੰਗੀ, ਪਰ ਦੋਹਾਂ ਨੂੰ ਐ ਨਾ ਹੋਵੇ ਵੀ ਰਸਤੇ 'ਚ ਕਦੇ ਕਿਤੇ ਆਰਾਮ ਲੈ ਰਹੀਆਂ ਹੁਣ ਦੋਹੇ ਜਣੀਆਂ, ਕਦੇ ਕਿਸੇ ਨੇ ਜਦੇ ਕਹਿੰਦੇ ਕਹੀ ਨਹੀਂ ਰੁਕੀ, ਦੋ ਮਿੰਟ ਆਰਾਮ ਕਰ ਲਾ ਤੂੰ ਮੈਨੂੰ।
ਹਾਂ, ਇੱਧਰੋਂ ਸਿੱਧਾ। ਨਾ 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 ਨਾ, ਅਹ ਮਾੜਾ ਮੋਟਾ ਪਾਣੀ ਪਾਣੀ ਆਪਾਂ ਇੱਥੇ ਜਾਵਾਂਗੇ ਇੱਧਰੋਂ ਸਿੱਧਾ ਲਚਕਾਣੀ ਚ ਨੂੰ ਤਾਂ ਆਪਾਂ ਨੂੰ ਟਾਈਮ ਲੱਗ ਜੂ।
ਲਚਕਾਣੀ ਤਾਂ ਇੱਧਰ ਆ।
ਨਾ ਨਾ, ਬਾਰਨ ਸਿਉਣਾ, ਉਹਦੇ ਵਿੱਚ ਨੂੰ ਜਾ ਕੇ ਗਾਹਾਂ ਉਹ ਜਿਹੜਾ ਆਪਣਾ ਬਾਰਨ ਤੋਂ ਘੁਮਾਰਾਂ ਦਾ ਰਸਤਾ ਜਾ ਰਿਹਾ, ਉੱਥੇ ਗਾਹਾਂ ਹਰਦਾਸਪੁਰ ਆ ਗਈ ਆ।
ਹਾਂ ਹੂੰ ਹਾਂ,
ਕਿੰਨੀ ਕੁ ਦੂਰ ਆ?
ਆ ਇੱਥੇ ਨੂੰ ਜਿਹੜੇ ਤੋਂ ਇੱਧਰ ਲੰਘਦੇ ਆਪਾਂ ਸਿੱਧੂ ਵਾਲ ਕਿਹਨੂੰ ਆਂਦੇ ਆ, ਇੱਧਰ ਹੀ ਨੂੰ ਜਾਵਾਂਗੇ ਸਿੱਧੂ ਵਾਲ ਕਿਹਨੂੰ, ਸਿੱਧੂ ਵਾਲ ਤੇ ਫਿਰ ਅੱਗੇ ਸਿਉਣਾ, ਸਾਰਾ ਸਿਉਣਾ ਪਾਰ ਕਰਨਾ ਏ, ਫਿਰ ਉਹਦੇ ਅੱਗੇ ਬਾਰਨ ਹੈ, ਫਿਰ ਵੀ ਹੈਗਾ ਤਾਂ ਹੋਇਆ।
ਹਾਂ। ਹੂੰ। ਹਾਂ, ਸਿਉਣਾ ਕਿੱਡਾ ਕਿੱਡਾ ਕੁ ਸਿਉਣਾ? ਫਿਰ ਬਾਰਨ ਪਾਰ ਕਰਨਾ।
ਫਿਰ ਚੱਲੀਏ ਤੁਰ ਕੇ? ਸੱਚੀ ਮਾਸੀ ਤਾਂ ਸਾਰੀ ਸਾਹਿਬ ਵੀ ਤੁਰ ਕੇ ਜਾਂਦੀ ਹੁੰਦੀ ਸੀ।
Education system.
ਬਹੁਤ।
ਇਹ ਵੀ ਠੀਕ ਆ ਬਈ, ਬੈਗ ਚੱਕਣਾ ਤਾਂ ਹੈ।
ਕੋਈ ਨਾ, ਬੈਗ ਦੀ ਟੈਨਸ਼ਨ ਨਾ, ਬੈਗ ਤਾਂ ਹਲਕਾ ਹੀ ਆ, ਦੋ ਸੂਟ ਲਿਆਈ ਬਸ।
In this school, good education.
Suit ਤਾਂ ਇੱਕ ਵੀ ਨਹੀਂ ਚੱਕਿਆ ਜਾਂਦਾ ਹੁੰਦਾ ਜਾਂ ਤੁਰਨ ਲੱਗ ਜਾ।
ਹੈਂ?
There is school, no good.
ਚੱਕ ਲਾਂਗੇ, ਹਲਕਾ ਹੀ ਆ Bag.
Hmm.
ਅੱਜ ਮਾਸੀ ਉਹਨਾਂ ਦਾ ਲੱਗਣਾ ਨਹੀਂ ਜੀ, ਕਿਉਂਕਿ ਹੌਲੀ ਹੌਲੀ ਰਿਸ਼ਤੇਦਾਰ ਇੱਕ ਇੱਕ ਜਾਂਦਾ ਜਾ ਰਿਹਾ ਹੈ ਤੇ ਸਵੇਰੇ ਭਾਬੀ ਹੋਣੀ ਚਲੇ ਗਏ, ਉਹ ਤੇ
I English
ਹੂੰ।
ਬਾਅਦ ਹੁਣ ਮੈਂ ਜਾ ਰਹੀ ਹਾਂ। ਫਿਰ ਹਜੇ ਵੱਡੀ ਮਾਸੀ ਰਹੂਗੀ ਰਹੂਗੀ ਕਹਿੰਦੀ ਮੈਂ ਹਜੇ ਇੱਕ ਹਫਤਾ ਤਾਂ
and I'm, I'm teaching.
Excellent.
ਰਹੂੰਗੀ, ਇੱਕ ਹਫਤਾ ਪੱਕਾ ਰਹੂੰਗੀ ਕਹਿੰਦੀ ਮੈਂ।
I am liking it.
ਤੇ ਵੀ ਚੱਲ ਜਦ ਤੱਕ ਮਾਸੀ
Okay, tell me something about yourself.
My name is Amandeep Singh.
ਹੋਣੀ ਐਨ ਸੈੱਟ ਨਹੀਂ ਹੋ ਜਾਂਦੇ ਉਰੇ, ਫਿਰ ਫਿਰ ਜਾਊਂਗੀ ਕਹਿੰਦੀ ਮੈਂ।
My father name is Sardar Gurnam Singh. My mother name is Manjeet Kaur. He lives in Canada.
ਉਧਰ ਮਾਸੜ ਜੀ ਬਣਾਉਣ ਲੱਗੇ ਸ਼ਰਦਈ, ਮੈਂ ਛੱਤੀ ਵਾਰ ਕਹਿ ਲਿਆ, ਉੱਠ ਹੀ ਨਹੀਂ ਰਹੇ ਹੈਗੇ।
He is a transporter. That is my predicament. He loves me so much.
ਹਾਂ, ਉੱਠ ਹੀ ਨਹੀਂ ਰਹੇ ਹੈਗੇ।
ਕਿਵੇਂ ਵਾਰ ਬਣਾਏਂਗੇ ਉਹ?
Uh, who is he?
ਸੈਂਤੀਵੀਂ ਵਾਰ ਕਹੋ ਕਹਿੰਦੇ ਪਹਿਲਾਂ।
He is my father.
ਸੈਂਤੀ ਵੀ ਵਾਰ ਕਹਿ ਦੇ।
ਮੈਂ ਕਹਿ ਤਾਂ ਕਹਿ ਕੇ ਆਂਦੀ ਆ ਹੁਣ।
And uh, who lives in Canada?
ਨਵੋ ਸਬਸਕ੍ਰਾਈਬਰ
ਚਲੋ ਬਸ ਇੰਨੀ ਲਓ।
Subscribe, like, share and comment.
What does he do? ये क्या करते हैं?
ਹੁਣ ਸ਼ਰਦਾਈ ਦਾ ਸਮਾਨ
He is a transporter.
ਤਾਂ ਉੱਚੀ ਬੋਲਿਆ ਕਰੋ ਰਾਜੇ।
ਤਿਆਰ ਹੋ ਰਿਹਾ ਉਧਰ, ਮਾਸੀ ਉਧਰ ਸਮਾਨ ਪੁੱਛ ਰਹੇ ਆ।
ਇੱਥੇ ਪਿਆ ਕਾਲੇ ਲਿਫਾਫੇ 'ਚ ਸਾਰਾ।
ਸ਼ਰਤ ਹੀ ਕੀ ਹੁੰਦੀ ਆ?
ਹਾਂ, ਸਾਰਾ ਉਹੀ ਆ।
And uh, what did you say earlier?
ਚਲੋ ਅਸੀਂ ਦੇਖ ਰਹੇ ਫਿਲਮ,
आपने पहले क्या बोला था?
ਬਸ
ਸ਼ਾਇਦ ਦੇਖੀ ਹੋਵੇ ਕਿਸੇ ਨੇ। ਊੜਾ ਆੜਾ ਏ।
ਟੀਵੀ ਨਹੀਂ ਇੰਨਾ ਦਿਖਾਉਂਦਾ।
ਗਲਤੀ ਹੋ ਗਈ ਜੀ।
ਲੋ ਜੀ, ਦੋ ਵੱਜ ਗਏ ਸੀਗੇ, ਮੈਂ ਚਾਹ ਬਣਾ ਲਈ ਤੇ ਇੱਧਰ ਦੀਦੀ ਕਹਿੰਦੇ ਵੀ ਮੈਂ ਬਣਾ ਕੇ ਲੈ ਕੇ ਜਾਣੀ ਹੈ ਵੀਡੀਓ, ਤਾਂ
ਚਮਚਾ ਚਮਚਾ ਇਹ ਕਾਹਦੇ ਵਾਸਤੇ?
ਮੜੀਏ ਦੀ ਫਲੈਸ਼ ਔਨ ਕਰ ਲਈ, ਮੈਨੂੰ ਠੀਕ ਹੋ ਜਾਊਗਾ ਵੀਡੀਓ ਬਣਾ ਕੇ।
ਮੈਂ ਲੈ ਕੇ ਆਈ ਜੀ। ਓਕੇ ਜੀ, ਓਕੇ। ਸੋ ਇੱਧਰ ਬਣ ਲੋ ਜੀ, ਅੱਜ ਸਾਡੇ ਵਲੌਗਰ ਸਾਹਿਬ ਜਾ ਰਹੇ ਨੇ ਘਰ ਨੂੰ।
ਵੱਡੇ ਦੀਦੀ ਜੀ
ਵੱਡੇ ਦੀਦੀ ਜੀ, ਵੱਡੇ ਵਲੌਗਰ ਜੀ।
ਆ ਜਾਓ, ਕਿੱਥੇ ਵੱਡੇ ਹੱਥ ਤਾਂ ਬਹੁਤ ਅੱਗੇ ਜਾਣਾ ਆਪਾਂ ਹਨਾ।
ਬਹੁਤ ਸਹੀ ਗੱਲ ਆ ਦੀਦੀ, ਹੌਲੀ ਹੌਲੀ।
ਹੁਣ ਚੱਲੇ ਅਸੀਂ ਘਰ ਹਰਦਾਸਪੁਰ। ਪਹਿਲਾਂ ਦੇਖਦੇ ਆ ਦੂਜੀ ਮਾਸੀ ਨੂੰ ਮਿਲ ਕੇ ਜਾਵਾਂਗੇ, ਜਾਂਦੇ ਹਸਨਪੁਰ ਵਾਲੀ ਨੂੰ।
ਹੂੰ ਉਹ ਅੱਛਾ, ਵਧੀਆ, ਮਿਲ ਜਿਓ ਹੋਰ।
ਤੇ ਹਾਂ, ਤੇ ਹੁਣ ਆਪਾਂ ਛੇਤੀ ਮਿਲਾਂਗੇ।
ਬਹੁਤ ਛੇਤੀ ਆ ਜਾ ਕਰਿਓ ਹੋਰ ਆ ਕੇ। ਮੈਂ ਤੁਸੀਂ ਇੰਨੇ ਨੇੜੇ ਹੋ, ਇੰਨੇ ਨੇੜੇ ਹੋ, ਮਿਲ ਜਾ ਕਰੋ ਆ ਕੇ।
ਹੈ ਹਾਂ, ਕੋਈ ਨਾ, ਕਈ ਵਾਰ ਯੂਵੀ ਕਰਕੇ ਉਹ ਹੋ ਜਾਂਦਾ, ਇੱਕ ਤਾਂ ਟਾਈਮ ਨਹੀਂ ਮਿਲਦਾ, ਡੇਲੀ ਵਲੌਗ ਬਣਾਉਂਦੇ ਆ, ਜਮਾ ਵੀ ਟਾਈਮ ਨਹੀਂ ਮਿਲਦਾ।
ਔਖਾ ਯਾਰ ਇੱਥੇ ਇੱਕ ਦਿਨ ਦਾ ਕੰਮ ਦੋ। ਸਹੀ ਗੱਲ ਦੀਦੀ, ਬੰਦਾ ਉਧਰ ਬਿਜ਼ੀ ਹੋ ਜਾਂਦਾ ਕਾਫੀ।
ਹਾਂ,
ਲੋ ਜੀ, ਮੈਂ ਪੜਤੇ।
ਰੋਕਦੇ ਨਹੀਂ ਅੱਗੇ।
ਹੂੰ
ਤੇ ਛੋਟੇ ਜਿਹੇ ਤੇ
ਅੱਛਾ
ਚਲੋ ਜੀ,
ਚਲੋ ਜੀ, ਚੱਲੇ ਅਸੀਂ, ਸਾਡੇ ਨਾਲ ਨਵ ਵੀ ਜਾ ਰਹੀ ਆ। ਬੈਠੋ ਬੈਠੋ, ਠੀਕ ਹੈ ਨਵ।
ਤੁਸੀਂ ਉਧਰ ਸਾਈਡ ਤੋਂ ਬੈਠ ਜਾਓ, ਉਧਰ ਨੂੰ ਜੀ, ਉਧਰ ਨੂੰ ਬੈਠੋ।
ਦੀਦੀ ਯਾਦ ਨਾਲ ਦੇ ਦੀ ਡੱਬਾ।
ਹਾਂਜੀ ਹਾਂ, ਮੈਂ ਦੇ ਦਾਂਗੀ ਜੀ।
ਚੱਲ ਠੀਕ
ਉਧਰ ਨੂੰ ਬੈਠੋ ਦੀਦੀ। ਹਾਂ, ਓਕੇ ਬਾਏ।
ਠੀਕ ਆ।
ਆ ਨਬੂ ਵੀ ਜਾਊਗੀ ਸਾਡੇ ਨਾਲ।
ਗੇਟ ਤਾਂ ਪਹਿਲਾਂ ਹੀ ਖੋਲਿਆ ਪਿਆ।
ਖੋਲਿਆ ਪਿਆ, ਖੋਲਿਆ ਪਿਆ।
ਅਸੀਂ ਬਸ ਹਰਦਾਸਪੁਰ ਪਹੁੰਚਣ ਵਾਲੇ ਹੀ ਆ।
ਇਹ ਰਹਾ ਨਹੀਂ ਜਾ ਰਹਾ, ਅਬੂ ਸੇ ਮਿਲਣਾ ਹੈ।
ਯੂਵੀ ਯੂਵੀ ਨੂੰ ਅਬੂ ਨੂੰ ਮਿਲਣ ਦਾ ਚਾਅ ਹੋ ਰਿਹਾ, ਬਰਾਗਿਆ ਪਿਆ ਸੀ ਇਹ ਅਬੂ ਨੂੰ। ਮੈਨੂੰ ਵੀ ਅਬੂ ਦੀ ਯਾਦ ਆ ਰਹੀ ਸੀ। ਹੁਣ ਤਾਂ- ਹੁਣ ਮਾਸੀ ਰੁਕੋ।
ਹਾਂਜੀ।
ਕੌਣ ਹੈ? ਅਸੀਂ ਘਰ ਪਹੁੰਚ ਗਏ। ਚਲੋ ਇੱਧਰ ਆ, ਆਹ ਇੱਧਰ ਆ, ਇੱਥੇ ਧਰ ਦੋ, ਇੱਧਰ ਆ। ਲੋ ਉਧਰ ਮਾਸੀ ਉਹਨਾਂ ਨੇ ਬਣਾ, ਇੱਥੇ ਬੈਠ ਲਿਆ, ਮੈਂ ਏਸੀ ਲਾਵਾਂ।
ਲਾਈਟ ਲਾ ਦੋ।
ਫੜਿਓ ਮਾਸੀ ਨੂੰ।
ਹੱਥ ਨਹੀਂ।
ਬਹਿ ਜਾ ਮਾਸੀ ਨੂੰ, ਬਹਿ ਜਾ ਉੱਧਰ। ਇਹ ਵੀ ਪੱਖਾ ਲਾਉਣੀ। ਮੰਮਾ, ਮੰਮਾ ਆ ਗਈ।
ਕਹਿੰਦੀ ਨਾ ਮੇਰਾ ਜੀ ਨਹੀਂ ਲੱਗਦਾ ਉਹਦੇ ਬਿਨਾਂ। ਕੱਲ
ਹਾਂ, ਲਾ- ਲੱਗ ਲਾਇਆ, ਮੈਂ ਕੋਲਡ ਡਰਿੰਕ ਲਿਆ।
ਇੱਧਰ। ਬਿਠਾ ਲੈਣ ਵੀ ਉੱਪਰ। ਪੀਲ ਬੀਬੀ ਬਿਮਾਰ ਹੋ ਜਾਂਦੀ ਆ।
ਲੈ ਅਮ, ਉਹ ਨਵ ਲੈ ਫੜ। ਕੁਛ ਫਿਰ ਕਿਆ ਹੋ ਗਿਆ, ਪਹਿਲੀ ਵਾਰ ਆਈ ਆ, ਪਹਿਲੀ ਵਾਰ ਆਈ ਆ, ਕੁਛ ਨਹੀਂ ਹੁੰਦਾ, ਲੈ ਫੜ, ਕਿਹੜੇ ਜ਼ਿਆਦਾ ਲੈ, ਫੜ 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 ਫੜ, ਲੈ ਫੜ।
ਆ ਚੱਲੀਏ, ਆ ਚੱਲੀਏ।
ਭੱਜਿਆ ਜਾ ਰਿਹਾ ਮੂਰੇ, ਟੀ ਚ ਜਾਣਾ ਹੈ? ਚੱਲ ਭੱਜ ਜਾ। ਮੇਰੀ ਵੀ ਬਣਾ।
ਟੀ ਚ ਜਾ ਰਹੇ ਨੇ ਬਾਬੂ, ਟੀ ਚ ਜਾ ਰਹੇ ਨੇ ਸਾਰੇ, ਜਾਣਾ। ਹਾਲੇ ਪਤਾ ਨਹੀਂ ਲੱਗਿਆ ਕੀ ਬਣਾ ਰਹੇ ਨੇ। ਆਪਾਂ ਗੁਰਦੁਆਰੇ ਗਏ ਨਹੀਂ ਨਾ, ਗੁਰਦੁਆਰੇ ਜਾਵਾਂਗੇ ਫਿਰ ਪਤਾ ਲੱਗੂਗਾ ਕੀ ਬਣਾ ਰਹੇ ਨੇ। ਬਾਈ ਕਰਦੇ ਬੱਬੂ, ਆ ਫੜਿਆ ਬੱਬੂ ਨੂੰ।
ਕਹਿੰਦਾ ਨਹੀਂ ਰਹੋ ਅੱਜ। ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਪੁੱਤ?
ਹਾਂਜੀ।
ਸਤਿ ਸ਼੍ਰੀ ਅਕਾਲ।
ਮੈਨੂੰ ਐਂ ਦੱਸ,
ਹਾਂਜੀ।
ਉਹ ਜਿਹੜੀਆਂ ਤੇੜਾਂ ਤੂੜਾਂ ਨੇ ਤੁਸੀਂ ਬੰਦ ਨਹੀਂ ਕਰ ਸਕਦੇ?
ਆ, ਨਾ ਜੀ।
ਕਰ ਨਹੀਂ ਸਕਦੇ?
ਨਾ ਜੀ।
ਅੱਛਾ, ਜੇ ਨਹਾਉਂਦੇ ਨਹਾਉਂਦੇ ਉੱਥੇ ਕਿਉਂ ਨਿਕਲ ਆਏ?
ਮੈਂ ਕੋਈ ਨਾ ਹੁੰਦਾ ਉੱਥੇ। ਨਾ।
ਤੂੰ ਤਾਂ ਨਹਾਉਣੀ ਆ।
ਮੈਂ ਨਾ, ਮੈਂ ਤਾਂ ਉੱਥੇ ਨਹਾਉਂਦੀ
ਹਾਂ, ਹੁਣ ਤਾਂ ਤੂੰ ਉੱਧਰ ਜਾਣ ਲੱਗ ਗਈ।
ਹਾਂ। ਹਾਂਜੀ।
ਹੂੰ।
ਨਾ, ਉਹ ਮੈਂ ਨਹਾਣੇ ਜਾਂਦੀ, ਮੈਂ ਉਹ ਨਹੀਂ ਜਾਂਦੀ ਹੈਗੀ।
ਲੋ ਜੀ, ਰਾਤ ਹੋ ਗਈ ਸੀਗੀ, ਦੀਦੀ ਵੀ ਆਪਣੇ ਘਰੇ ਵਗ ਗਏ। ਹੁਣ ਘਰ ਸੁੰਨਾ ਜਿਹਾ ਹੋ ਗਿਆ ਸਾਰਾ, ਹਨਾ ਜੀ। ਮਾਸੀ ਇੱਧਰ ਬਾਹਰ ਗਏ ਨੇ, ਬਸ ਮਾਸੀ ਰਹਿ ਗਏ, ਦੂਜੇ ਰੂਮ 'ਚ ਮਾਮਾ ਜੀ ਬੈਠੇ ਨੇ। ਤੇ ਆਪਾਂ ਕਰਦੇ ਆਪਣੇ ਅੱਜ ਦੇ ਵਲੌਗ ਨੂੰ ਇੱਥੇ ਹੀ ਐਂਡ। ਤੇ ਹੋਪ ਸੋ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ, ਤੇ ਅੱਗੇ ਚੈਨਲ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ। ਬਾਕੀ ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਚਲੋ।